ਪਿਓ, ਭੈਣ, ਭਰਾ, ਮਿੱਤਰ, ਦੋਸਤ, ਰਿਸ਼ਤੇਦਾਰ ਸ਼ਮਸ਼ਾਨ ਘਾਟ ਤੱਕ ਜਾਂਦੇ ਸਰੀਰ ਨਾਲ, ਤੇ ਸ਼ਬਦ ਕਿੱਥੋਂ ਤੱਕ ਜਾਂਦਾ? ਜੈ ਮਾਤ ਪਿਤਾ ਸੁਤ ਮੀਤ ਨ ਭਾਈ, ਪੜੋ, ਮਾਨੂਹਾ ਨਾਮ ਤੇਰੇ ਸੰਗ ਸਹਾਈ। ਜੈ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ ਤੇਰੇ ਚਲੈ। ਅੱਗੇ ਪੜਿਓ। ਜੈ ਮੁਸ਼ਕਲ ਹੋਵੇ ਅਤ ਭਾਰੀ। ਅੱਛਾ, ਪੜ੍ਹਾਈ ਜਿਹੜੀ ਹੈ ਅਤ ਮੁਸ਼ਕਲ 'ਚ ਕੰਮ ਨਹੀਂ ਆਉਂਦੀ। ਪੜ੍ਹਾਈ ਜਿਹੜੀ ਹੈ ਅਤ ਮੁਸ਼ਕਲ ਵਿੱਚ ਕੰਮ ਨਹੀਂ ਆਏਗੀ। ਮੁਸ਼ਕਲਾਂ ਵਿੱਚ ਪੜ੍ਹਾਈ ਹੱਲ ਕਰਦੀ ਹੈ। ਪੈਸਾ ਮੁਸ਼ਕਲ ਵਿੱਚ ਕੰਮ ਆਉਂਦਾ ਹੈ, ਅਤ ਮੁਸ਼ਕਲ ਵਿੱਚ ਪੈਸਾ ਵੀ ਕੰਮ ਨਹੀਂ ਆਉਂਦਾ। ਮੈਂ ਪਿਛਲੇ ਸਾਲ ਵੀ ਬੇਨਤੀ ਕਹੀ, ਕਰੋਨਾ ਵਿੱਚ ਲੋਕਾਂ ਦੇ ਪੈਸਾ ਕੰਮ ਨਹੀਂ ਆਇਆ। ਕਰੋੜਾਂ ਅਰਬਾਂ ਦੀ ਜਾਇਦਾਦ ਵਾਲੇ ਬੰਦੇ ਕਰੋਨਾ ਨਾਲ ਮਰ ਗਏ। ਜੇ ਪੈਸਾ ਕੰਮ ਆਉਂਦਾ ਹੁੰਦਾ, ਬਚ ਜਾਣਾ ਸੀ ਉਹਨਾਂ ਨੇ, ਪਰ ਸਾਧ ਸੰਗਤ, ਕੰਮ ਨਹੀਂ ਆਇਆ। ਰੱਬ ਦਾ ਨਾਮ ਉੱਥੇ ਵੀ ਕੰਮ ਆਉਂਦਾ ਜਿੱਥੇ ਅਤ ਮੁਸ਼ਕਲ ਪੈਦਾ ਹੋ ਜਾਏ। ਪੜੋ। ਜਹ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖਿਨ ਮਾਹੇ ਉਧਾਰੀ।